ਉਸੇ ਸੱਤੀ ਕਰ ਲਈ ਕਿ ਕਿੰਨੀ ਤੁਹਾਡੇ ਡਵੈਲਪਮੈਂਟ ਦੇ ਸਾਹਮਣੇ ਦੇਖੋ ਇਹ ਮੁੱਦਾ ਅਗਰੇ ਧਿਆਨ ਵਿੱਚ ਆਇਆ ਸੀਗਾ ਬਟ ਮੈਂ ਸਭ ਤੋਂ ਪਹਿਲਾਂ ਇਹ ਦੱਸਣਾ ਚਾਹਾਂਗਾ ਕਿ ਇਹ ਜੋ ਵੀ ਹੈ ਬੋਲੀ ਵਾਲਾ ਸਿਸਟਮ ਹੈ ਟੋਟਲੀ ਇਲਗਲ ਹੈ ਇਸ ਨੂੰ ਕੋਈ ਵੀ ਪ੍ਰਸ਼ਾਸਨ ਦਾ ਕਾਨੂੰਨ ਮਾਨਤਾ ਨਹੀਂ ਦੇ ਸਕਦਾ ਸਰ ਸੰਮਤੀ ਨਾਲ ਚੋਣ ਹੋਣਾ ਵਿਦਾਊਟ ਐਨੀ ਕਨਸੀਡਰੇਸ਼ਨ ਇੱਕ achhi ਗੱਲ ਹੈ ਜਿਹਦੇ ਬਾਰੇ ਸਰਕਾਰ ਵੀ ਉਹਨਾਂ ਪੰਚਾਇਤਾਂ ਨੂੰ ਇਨਾਮ ਦਿੰਦੀ ਹੈ ਤੇ ਕੈਂਡੀ ਅਬ ਇਸ ਯੂ ਤੇ ਡਵੈਲਪਮੈਂਟ ਨੂੰ ਕਾਲਸ ਤੋਂ ਮੰਗ। ਇਹ ਇੱਕ ਡੈਮੋਕ੍ਰੈਟਿਕ ਵੇ ਹੈ ਕਿ ਉਹ ਆਪਣੀ ਸਵੈ ਸੰਪਤੀ ਨਾਲ ਕੋਈ ਆਪਣੇ ਦਮੰਦਾ ਚੁਣਨ ਸਰਪੰਚ ਵੀ ਬਟ ਵਿਦਾਊਟ ਐਨੀ ਕੰਸੈਂਸੂਰ। ਬਟ ਜੇ ਇਹ ਬੋਲੀ ਲਾ ਕੇ ਦੀ ਗੱਲ ਧਿਆਨ ਆਈ ਆ ਵੀ ਜਿਹੜੇ ਵੀ ਚਾਹਵਾਨ ਨੂੰ ਦੱਸੋ ਕਿਹੜਾ ਪਿੰਡ ਨੂੰ ਵੱਧ ਦਵੇਗਾ ਇਹ ਕੋਈ ਲੀਗਲ ਤਰੀਕਾ ਨਹੀਂ ਹੈਗਾ। ਇਹਦੇ ਲਈ ਮਨੇ RCD ਤੇ SDM ਨੂੰ ਅਰਜ਼ੀ ਦਿੱਤੀ ਹੈ ਕਿ ਇਹਦੀ ਬਰਤਾਲ ਕਰਨ। ਕਿ ਜੇ ਉਹਨਾਂ ਵੱਲੋਂ ਇਸ ਤਰ੍ਹਾਂ ਦਾ ਕੋਈ ਕਾਗਜ਼ ਭਰਿਆ ਜਾਊਗਾ ਤਾਂ ਉਹਦੀ ਕੋਈ ਕੰਪੀਟੀਸ਼ਨ ਨਹੀਂ ਹੋਇਆ ਤਾਂ ਹੁਣ ਸਾਡੇ ਕੋਲ ਐਵਿਡੈਂਸ ਹੈ ਕਿ ਜੇ ਅਸੀਂ ਜੋ ਵੀ ਲਾਉ ਕੋਲ ਤੇ ਐਕਸ਼ਨ ਹੁੰਦਾ ਉਹ ਉਹ ਉਲਮਾ ਜੀ